ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ ਤੇ ਸਾਧ ਸੰਗਤ ਜੀ ਇਸ ਦੀ ਵਿਆਖਿਆ, ਜਿਸ ਦੇ ਵਿੱਚ ਕਿਵੇਂ ਕਲਕੀ ਅਵਤਾਰ ਜੀਆਂ ਦਾ ਜੋ ਜੰਗ ਯੁੱਧ ਹੋ ਰਿਹਾ ਹੈ ਅਤੇ ਉਹ ਵਿਸ਼ਨੂੰ ਜੀ ਦੇ ਚੌਵੀਵੇਂ ਅਵਤਾਰ ਹਨ। ਦਸਮ ਗ੍ਰੰਥ ਦੀ ਚੌਵੀ ਅਵਤਾਰਾਂ ਦੀ ਬਾਣੀ ਦੇ ਵਿੱਚੋਂ ਅੰਤਲੇ ਅਵਤਾਰ ਹਨ। ਆਓ ਅੱਗੇ ਦੇਖਦੇ ਮਹਾਰਾਜ ਫਰਮਾਨ ਕਰਦੇ ਹਨ ਕਿ ਬਾਨ ਪਾਨ ਲੈ ਸਭੈ ਸਕਰੁੱਧ ਸੂਰਮਾ ਚੱਲੇ। ਹੱਥ ਵਿੱਚ ਬਾਣ ਲੈ ਕੇ ਸਾਰੇ ਸੂਰਮੇ ਕ੍ਰੋਧਵਾਨ ਹੋ ਕੇ ਸਾਧ ਸੰਗਤ ਜੀ ਉਸ ਜੰਗ ਦੇ ਵਿੱਚ ਚੱਲ ਪਏ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਬੀਨ ਬੀਨ ਜੇ ਲਏ ਪ੍ਰਬੀਨ ਬੀਰ ਹਾ ਭਲੇ। ਚੰਗੇ ਤਕੜੇ ਯੋਧਿਆਂ ਨੂੰ ਚੁਣ ਚੁਣ ਕੇ ਰਾਜੇ ਨੇ ਨਾਲ ਲੈ ਲਿਆ। ਸਾਧ ਸੰਗਤ ਜੀ, ਜੋ ਰਾਜਾ ਸੰਭਲਦਾ ਹੈ, ਕਲਕੀ ਅਵਤਾਰ ਜੀਆਂ ਦੇ ਜੋ ਵਿਰੁੱਧ ਜੰਗ ਲੜ ਰਿਹਾ ਹੈ, ਜਿਸ ਨੇ ਸਾਧ ਸੰਗਤ ਜੀ ਧਰਤੀ ਦੇ ਉੱਪਰ ਪਾਪ ਫੈਲਾਇਆ ਹੋਇਆ ਹੈ, ਉਸ ਰਾਜਾ ਜੋ ਹੈ ਉਹ ਤਗੜੇ ਤਗੜੇ ਤੇ ਚੰਗੇ ਚੰਗੇ ਬਲੀ ਯੋਧੇ ਸੂਰਮਿਆਂ ਨੂੰ ਚੁਣ ਚੁਣ ਕੇ ਆਪਣੇ ਨਾਲ ਲੈ ਕੇ, ਆਪਣੇ ਨਾਲ ਮਿਲਾ ਕੇ ਜੰਗ ਦੇ ਵਿੱਚ ਅੱਗੇ ਵੱਲ ਨੂੰ ਵਧਿਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੰਕ ਸ਼ੋਰ ਕੈ ਪਿਰੈ ਨਿਸੰਕ ਘਾਇ ਡਾਰ ਹੀ। ਸੰਗ ਸੰਕੋਚ ਛੱਡ ਕੇ, ਸੰਗ ਸ਼ਰਮ ਨੂੰ ਲਾਹ ਕੇ, ਬੇਝਿਜਕ ਹੋ ਕੇ ਤੇ ਨਿਡਰ ਹੋ ਕੇ ਲੜਦੇ ਹਨ ਅਤੇ ਨਿਸੰਗ ਹੋ ਕੇ ਸੱਟਾਂ ਮਾਰਦੇ ਹਨ। ਸਾਧ ਸੰਗਤ ਜੀ, ਕਈ ਵਾਰ ਜਦੋਂ ਆਪਾਂ ਕਿਸੇ ਦੇ ਉੱਪਰ ਵਾਰ ਕਰਦੇ ਹਾਂ, ਫੱਟ ਮਾਰਦੇ ਹਾਂ, ਤਾਂ ਉਹ ਉਹਨਾਂ ਦਾ ਖੂਨ ਨਿਕਲਦਾ ਦੇਖ ਕੇ ਕਈ ਵਾਰ ਇਨਸਾਨ ਘਬਰਾ ਜਾਂਦਾ ਹੈ। ਪਰ ਇਹੋ ਜਿਹੇ ਅਜਿਹੇ ਜੋ ਸੂਰਮੇ ਹਨ, ਉਹ ਘਬਰਾਉਂਦੇ ਨਹੀਂ ਹਨ। ਨਿਸੰਗ ਹੋ ਕੇ, ਸੰਗ ਸ਼ਰਮ ਉਤਾਰ ਕੇ ਸੱਟਾਂ ਮਾਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋ ਅੰਗ ਭੰਗ ਹੋਏ ਗਿਰੈ ਨਾ ਜੰਗ ਤੇ ਪਧਾਰ ਹੀ। ਉਹਨਾਂ ਦੇ ਅੰਗ ਟੁੱਟ ਟੁੱਟ ਕੇ ਜੋ ਅੰਗ ਅੰਗ ਹੈ ਉਹ ਡਿੱਗ ਰਹੇ ਹਨ, ਪਰ ਯੁੱਧ ਵਿੱਚੋਂ ਭੱਜਦੇ ਨਹੀਂ, ਕਦੀ ਵੀ ਹਾਰ ਮੰਨ ਕੇ ਪਿਛਾਂਹ ਨਹੀਂ ਮੁੜਦੇ ਹਨ। ਉਹ ਭੱਜ ਕੇ ਮੈਦਾਨ ਛੱਡ ਕੇ ਨਹੀਂ ਭੱਜਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਨ ਕਿ ਨਿਸਪਾਲਿਕ ਛੰਦ ਆਨ ਸਰ ਤਾਨ ਅਰ ਮਾਨ ਕਰ ਸ਼ੋਰ ਹੀ।
ਅਤੇ ਧਨੁਸ਼ ਨੂੰ, ਕਹਿਣ ਤੋਂ ਭਾਵ ਹੈ ਕਿ ਕਮਾਨ ਨੂੰ ਖਿੱਚ ਕੇ ਅਤੇ ਪੂਰੀ ਤਸੱਲੀ ਦੇ ਨਾਲ, ਇਕਾਗਰਤਾ ਦੇ ਨਾਲ ਸਾਧ ਸੰਗਤ ਜੀ ਪਹਿਲਾਂ ਉਹ ਨਿਸ਼ਾਨਾ ਬੰਨ੍ਹਦੇ ਹਨ, ਜੋ ਤਗੜੇ ਯੋਧੇ ਸੂਰਮੇ ਹਨ, ਅਤੇ ਫਿਰ ਬਾਣ ਨੂੰ ਛੱਡ ਰਹੇ ਹਨ। ਕੋਈ ਵੀ ਜਲਦਬਾਜ਼ੀ ਨਹੀਂ ਦਿਖਾ ਰਹੇ। ਉਹਨਾਂ ਦਾ ਕੋਈ ਵੀ ਜੋ ਬਾਣ ਹੈ, ਤੀਰ ਹੈ, ਉਹ ਨਿਸ਼ਾਨਾ ਉੱਕਦਾ ਨਹੀਂ ਹੈ। ਉਹ ਤਸੱਲੀ ਦੇ ਨਾਲ ਹੀ ਜੰਗ ਲੜ ਰਹੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਐਨ ਸਰ ਚੈਨ ਕਰ ਤੈਨ ਕਰ ਜੋਰ ਹੀ। ਠੀਕ ਨਿਸ਼ਾਨੇ ਤੇ ਜੋ ਉਹਨਾਂ ਦਾ ਬਾਣ ਹੈ, ਜੋ ਤੀਰ ਹੈ, ਵੱਜਣ ਨਾਲ ਜੋ ਸਾਹਮਣੇ ਸੂਰਮਾ ਹੈ ਆਰਾਮ ਨਾਲ ਲੇਟ ਜਾਂਦਾ ਹੈ। ਕਿ ਇਸ ਤਰ੍ਹਾਂ ਤਸੱਲੀ ਦੇ ਨਾਲ ਛੱਡੇ ਹੋਏ ਜੋ ਉਹਨਾਂ ਦੇ ਬਾਣ ਹਨ, ਉਹ ਵਿਰੋਧੀ ਸੂਰਮੇ ਨੂੰ ਲਟਾ ਦਿੰਦੇ ਹਨ, ਇੱਕ ਹੀ ਵਾਰ ਦੇ ਨਾਲ ਮਾਰ ਦਿੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਘਾਵ ਕਰ ਚਾਵ ਕਰ ਆਨ ਕਰ ਲਾਗ ਹੀ। ਉਧਰ ਤੀਰ ਮਾਰਨ ਵਾਲਾ ਹੱਥ ਨਾਲ ਹੋਰ ਤੀਰ ਜੋੜ ਲੈਂਦਾ ਹੈ। ਜਿੰਨੇ ਚਿਰ ਨੂੰ ਸਾਧ ਸੰਗਤ ਜੀ ਤੀਰ ਵੱਜ ਕੇ ਸਾਹਮਣੇ ਵਾਲਾ ਜੋ ਸੂਰਮਾ ਹੈ ਡਿੱਗਦਾ ਹੈ, ਉਨੇ ਚਿਰ ਨੂੰ ਇੱਕ ਹੋਰ ਤੀਰ ਕਮਾਨ ਦੇ ਉੱਤੇ ਚੜ੍ਹਿਆ ਹੁੰਦਾ ਹੈ। ਆਣ ਕੇ ਲੱਗਣ ਦੇ ਨਾਲ ਘਾਉ ਹੁੰਦਾ ਹੈ ਅਤੇ ਸੂਰਮੇ ਨੂੰ ਜੋ ਜੰਗੇ ਮੈਦਾਨ ਦੇ ਵਿੱਚ ਜੂਝ ਰਿਹਾ ਉਸ ਨੂੰ ਹੋਰ ਚਾਅ ਚੜ੍ਹਦਾ ਹੈ। ਅੱਗੇ ਮਹਾਰਾਜ ਫਰਮਾਨ ਕਰਦੇ ਹਨ ਕਿ ਛਾਡ ਰਣ ਖਾਏ ਬ੍ਰਿਣ ਬੀਰ ਬਰ ਭਾਗ ਹੀ। ਕਈ ਬਲਵਾਨ ਸੂਰਮੇ ਜ਼ਖਮ ਖਾ ਕੇ ਰਣ ਭੂਮੀ ਵਿੱਚੋਂ ਭੱਜ ਜਾਂਦੇ ਹਨ। ਸਾਧ ਸੰਗਤ ਜੀ, ਕਈ ਜੋ ਸੂਰਮੇ ਹਨ ਉਹ ਜ਼ਖਮ ਖਾਣ ਤੋਂ ਬਾਅਦ ਰਣ ਭੂਮੀ ਦੇ ਵਿੱਚੋਂ ਭੱਜ ਜਾਂਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕ੍ਰੋਧ ਕਰ ਬੋਧ ਹਰ ਸੋਧ ਅਰ ਧਾਵਹੀ। ਅਤੇ ਕਈ ਜੋ ਸੂਰਮੇ ਹੁੰਦੇ ਹਨ, ਜੰਗੇ ਮੈਦਾਨ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸੂਰਮੇ ਸਾਧ ਸੰਗਤ ਜੀ ਮਿਲਦੇ ਹਨ। ਕਈ ਜੋ ਹੁੰਦੇ ਹਨ ਉਹਨਾਂ ਵਿੱਚੋਂ ਕ੍ਰੋਧਵਾਨ ਹੋ ਕੇ ਗਿਆਨ ਨੂੰ ਭੁਲਾ ਕੇ, ਗਿਆਨ ਨੂੰ ਭੁਲਾਉਣ ਤੋਂ ਭਾਵ ਹੈ ਬੋਧ ਹਰ, ਬੋਧ ਹਰ ਤੋਂ ਭਾਵ ਹੈ ਗਿਆਨ ਨੂੰ ਭੁਲਾਉਣਾ। ਦਿਮਾਗ ਸਾਧ ਸੰਗਤ ਜੀ ਉਹਨਾਂ ਦਾ ਚੱਲਣਾ ਬੰਦ ਹੋ ਜਾਂਦਾ ਹੈ। ਜਦੋਂ ਇਨਸਾਨ ਨੂੰ ਗੁੱਸਾ ਇੱਕਦਮ ਕ੍ਰੋਧ ਆ ਜਾਂਦਾ ਹੈ ਤਾਂ ਉਸ ਦੀ ਸੋਚਣ ਸ਼ਕਤੀ ਜੋ ਹੈ ਉਹ ਖਤਮ ਹੋ ਜਾਂਦੀ ਹੈ। ਗਿਆਨ ਨੂੰ ਭੁਲਾ ਕੇ ਅਤੇ ਗਿਆਨ ਨੂੰ ਭੁਲਾ ਕੇ ਫਿਰ ਸਾਧ ਸੰਗਤ ਜੀ ਵੈਰੀ ਨੂੰ ਲੱਭਦੇ ਫਿਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੋਧ ਬਰ ਕ੍ਰੋਧ ਧਰ ਵਿਰੋਧ ਸਰ ਲਾਵਹੀ। ਬਲਵਾਨ ਯੋਧੇ ਕ੍ਰੋਧ ਧਾਰ ਕੇ ਵਿਰੋਧ ਨਾਲ ਤੀਰ ਮਾਰਦੇ ਹਨ।
ਕ੍ਰੋਧ ਸਾਧ ਸੰਗਤ ਜੀ ਉਹ ਧਾਰ ਕੇ ਫਿਰ ਵਿਰੋਧ ਦੇ ਨਾਲ ਹੀ ਤੀਰ ਛੱਡਦੇ ਹਨ ਸਾਹਮਣੇ ਆਪਣੇ ਵਿਰੋਧੀ ਦੇ, ਇੱਕਦਮ ਵੀਰ ਰਸ ਦੇ ਵਿੱਚ ਭਰ ਕੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅੰਗ ਭਟ ਭੰਗ ਹੋਵੇ ਜੰਗ ਤਿਹ ਡਿਗਹੀ। ਜਿਸ ਸੂਰਮੇ ਦਾ ਅੰਗ ਭੰਗ ਹੋ ਜਾਂਦਾ ਹੈ, ਟੁੱਟ ਜਾਂਦਾ ਹੈ, ਲੱਥ ਜਾਂਦਾ ਹੈ, ਉਹ ਯੁੱਧ ਭੂਮੀ ਦੇ ਵਿੱਚ ਡਿੱਗ ਪੈਂਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੰਗ ਬਿਨ ਰੰਗ ਰਣ ਸਰੋਣ ਤਨ ਡਿਗਹੀ। ਬਿਨਾਂ ਸੰਕੋਚ ਰਣ ਭੂਮੀ ਦੇ ਵਿੱਚ ਰੁੱਝੇ ਹੋਏ ਹਨ ਅਤੇ ਸਰੀਰ ਲਹੂ ਨਾਲ ਲੱਥ-ਪੱਥ ਹੋ ਗਏ ਹਨ। ਸਾਧ ਸੰਗਤ ਜੀ, ਬਿਨਾਂ ਕਿਸੇ ਚੀਜ਼ ਦਾ ਫਿਕਰ ਕੀਤੇ ਨਿਡਰ ਹੋ ਕੇ ਜੋ ਯੋਧੇ ਸੂਰਮੇ ਹਨ, ਜੰਗੇ ਮੈਦਾਨ ਦੇ ਵਿੱਚ ਰੁੱਝੇ ਹੋਏ ਹਨ, ਆਪਣੇ ਉਹਨਾਂ ਨੂੰ ਸਰੀਰ ਦਾ ਵੀ ਖਿਆਲ ਨਹੀਂ ਹੈ, ਧਿਆਨ ਨਹੀਂ ਹੈ, ਪਰਵਾਹ ਨਹੀਂ ਹੈ ਕਿ ਜੋ ਸਾਰਾ ਲਹੂ ਦੇ ਨਾਲ ਲੱਥ-ਪੱਥ ਹੋ ਗਿਆ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਧਾਏ ਭਟ ਆਏ ਰਿਸ ਖਾਏ ਅਸ ਝਾਰਹੀ। ਯੋਧੇ ਜੋ ਹਨ ਉਹ ਭੱਜ ਕੇ ਆਉਂਦੇ ਹਨ ਅਤੇ ਕ੍ਰੋਧ ਕਰਕੇ ਤਲਵਾਰ ਝਾੜਦੇ ਹਨ। ਸ਼ਸਤਰਾਂ ਵਾਲੇ ਜੋ ਯੋਧੇ ਹਨ ਉਹ ਵੀ ਜੰਗੇ ਮੈਦਾਨ 'ਚ ਕ੍ਰੋਧ ਦੇ ਨਾਲ, ਵੀਰ ਰਸ ਦੇ ਨਾਲ ਭਰ ਕੇ ਤਲਵਾਰ ਦੇ ਨਾਲ ਝਾੜਦੇ ਹਨ, ਵਾਰ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋਰ ਕਰ ਜੋਰ ਸਰ ਤੋਰ ਅਰ ਡਾਰਹੀ। ਰੌਲਾ ਪਾ ਕੇ ਧਨੁਸ਼ ਵਿੱਚ ਬਾਣ ਜੋੜ ਕੇ, ਕਹਿਣ ਤੋਂ ਭਾਵ ਹੈ ਕਿ ਲਲਕਾਰਿਆ ਮਾਰ ਕੇ ਜਾਂ ਵੈਰੀ ਨੂੰ ਵੰਗਾਰ ਕੇ ਬਾਣ ਵਿੱਚ ਜੋੜ ਕੇ, ਜੋ ਧਨੁਸ਼ ਵਿੱਚ ਤੀਰ ਜੋੜ ਕੇ ਵੈਰੀ ਨੂੰ ਫੰਡ ਸੁੱਟਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਾਣ ਤਜ ਪੈ ਨਾ ਭਜ ਭੂਮ ਰਣ ਸੋਭਹੀ। ਪ੍ਰਾਣ ਤਿਆਗ ਦਿੰਦੇ ਹਨ, ਆਪਣੀ ਜਾਨ ਦੀ ਕੁਰਬਾਨੀ ਦੇ ਜਾਂਦੇ ਹਨ, ਆਪਣੀ ਧਰਮ ਤੋਂ ਜਾਨ ਵਾਰ ਦਿੰਦੇ ਹਨ, ਪਰ ਭੱਜਦੇ ਬਿਲਕੁਲ ਵੀ ਨਹੀਂ ਹਨ ਅਤੇ ਰਣ ਭੂਮੀ ਦੇ ਵਿੱਚ ਹੀ ਸੋਭਦੇ ਹਨ। ਸੂਰਮਾ ਸਾਧ ਸੰਗਤ ਜੀ ਉਹੀ ਹੁੰਦਾ ਹੈ ਜੋ ਜੰਗੇ ਮੈਦਾਨ ਦੇ ਵਿੱਚ ਹੋਵੇ, ਜੋ ਭੱਜ ਜਾਵੇ ਜਾਂ ਕਿਨਾਰੇ ਤੇ ਜਾ ਕੇ ਖੜ੍ਹ ਜਾਵੇ, ਉਹ ਕਦੀ ਵੀ ਸੂਰਮਾ ਨਹੀਂ, ਕਾਇਰ ਬੁਜ਼ਦਿਲ ਜ਼ਰੂਰ ਹੋਵੇਗਾ। ਇਸੇ ਲਈ ਤਾਂ ਸੂਰਮੇ ਮਹਾਰਾਜ ਕਹਿੰਦੇ ਕਿ ਰਣ ਭੂਮੀ ਦੇ ਵਿੱਚ ਸੋਭਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪੇਖ ਛਬ ਦੇਖ ਦੁੱਤ ਨਾਰ ਸੁਰ ਲੋਭਹੀ। ਉਹਨਾਂ ਦੀ ਛਵੀ ਨੂੰ ਦੇਖ ਕੇ ਅਤੇ ਮੁਖ ਦੀ ਚਮਕ ਨੂੰ ਵੇਖ ਕੇ, ਉਹਨਾਂ ਦੇ ਜੋ ਸਾਧ ਸੰਗਤ ਜੀ ਚਿਹਰੇ ਤੇ ਨੂਰ ਹੈ ਉਸ ਨੂੰ ਦੇਖ ਕੇ ਦੇਵ ਇਸਤਰੀਆਂ ਜੋ ਹਨ ਲੋਭਾਇਮਾਨ ਹੋ ਰਹੀਆਂ ਹਨ।
ਦੇਵ ਇਸਤਰੀਆਂ ਭਾਵ ਕਹੀਏ ਕਿ ਜਿਨ੍ਹਾਂ ਨੇ ਚੰਗੇ ਕਰਮ ਕੀਤੇ ਹਨ, ਉਹ ਜੋ ਇਸਤਰੀਆਂ ਹਨ ਉਹ ਲੁਭਾਏਮਾਨ ਹੋ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਾਜ ਨਹਿ ਸਾਜ ਅਸ ਗਾਜ ਭਟ ਆਵਹੀਂ। ਸੂਰਮੇ ਤਲਵਾਰਾਂ ਸੌਂਤ ਕੇ ਗੱਜਦੇ ਆਉਂਦੇ ਹਨ ਅਤੇ ਭੱਜਦੇ ਨਹੀਂ ਹਨ। ਸੂਰਮੇ ਜੋ ਹਨ ਤਲਵਾਰਾਂ ਲਿਸ਼ਕਾਉਂਦੇ ਆਉਂਦੇ ਹਨ, ਘੁਮਾਉਂਦੇ ਆਉਂਦੇ ਹਨ ਅਤੇ ਲਲਕਾਰੇ ਮਾਰਦੇ ਗੱਜਦੇ ਬੱਦਲਾਂ ਵਾਂਗ ਆ ਰਹੇ ਹਨ, ਪਰ ਭੱਜਦੇ ਬਿਲਕੁਲ ਵੀ ਨਹੀਂ ਹਨ, ਪਿੱਠ ਵਿਖਾ ਕੇ ਨਹੀਂ ਭੱਜਦੇ।
ਕੇ ਕ੍ਰੋਧ ਕਰ ਬੋਧ ਹਰ ਜੋਧ ਅਸ ਲਾਵਹੀਂ। ਕ੍ਰੋਧ ਕਰਕੇ, ਬੀਰ ਰਸ ਦੇ ਵਿੱਚ ਭਰ ਕੇ, ਸੂਝ-ਬੂਝ ਨੂੰ ਭੁਲਾ ਕੇ ਸਾਧ ਸੰਗਤ ਜੀ ਸਭ ਕੁਝ ਭੁੱਲ ਕੇ ਸੂਰਮੇ ਜੋ ਹਨ ਉਹ ਤਲਵਾਰਾਂ ਵਾਹੁੰਦੇ ਹਨ, ਕਹਿਣ ਤੋਂ ਭਾਵ ਤਲਵਾਰ ਚਲਾ ਰਹੇ ਹਨ। ਮਹਾਰਾਜ ਜੂਝ ਰਣ ਝਾਲ ਬ੍ਰਿਣ ਦੇਵਪੁਰ ਪਾਵਹੀਂ। ਅਤੇ ਜ਼ਖਮ ਖਾ ਕੇ ਰਣ ਵਿੱਚ ਜੂਝ ਕੇ ਜੋ ਯੋਧੇ ਸੂਰਮੇ ਹਨ ਸ਼ਹੀਦੀਆਂ ਪਾ ਕੇ ਦੇਵਪੁਰੀ ਸਵਰਗ ਵਿੱਚ ਨਿਵਾਸ ਪਾਉਂਦੇ ਹਨ, ਸਵਰਗ ਦੇ ਵਿੱਚ ਵਾਸ ਕਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੀਤ ਕੈ ਗੀਤ ਕੁਲ ਰੀਤ ਜਿਮ ਗਾਵਹੀਂ। ਫਿਰ ਕੁੱਲ ਰੀਤ ਅਨੁਸਾਰ ਜਿੱਤ ਦੇ ਗੀਤ ਗਾਉਂਦੇ ਹਨ। ਜੋ ਯੋਧੇ ਸੂਰਮੇ ਹਨ, ਸ਼ਹਾਦਤ ਪਾ ਚੁੱਕੇ ਹਨ ਅਤੇ ਸਵਰਗ ਦੇ ਵਿੱਚ ਜਿਨ੍ਹਾਂ ਦਾ ਵਾਸ ਹੁੰਦਾ ਹੈ। ਸਾਧ ਸੰਗਤ ਜੀ, ਸਿੱਖ ਧਰਮ ਦੇ ਵਿੱਚ ਸਭ ਤੋਂ ਉੱਚਾ ਜੋ ਅਹੁਦਾ ਹੈ ਉਹ ਸ਼ਹੀਦੀ ਦਾ ਦਿੱਤਾ ਗਿਆ ਹੈ। ਸ਼ਹੀਦ ਹੋ ਕੇ ਹੀ ਜੋ ਸਿੰਘ ਸੂਰਮੇ ਹਨ, ਜੋ ਯੋਧੇ ਸੂਰਮੇ ਹਨ, ਸਿੱਧਾ ਸਵਰਗ ਦੇ ਵਿੱਚ ਪਹੁੰਚ ਜਾਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਰਾਜ ਛੰਦ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਾਜ ਸਾਜ ਕੈ ਸਭੈ ਸਲਾਜ ਬੀਰ ਧਾਵਹੀਂ। ਸਾਰੇ ਜੋ ਸੂਰਮੇ ਹਨ ਉਹ ਸਾਜ ਸਜਾ ਕੇ ਅਣਖ ਨਾਲ, ਸਾਜ ਸਜਾਉਣ ਤੋਂ ਭਾਵ ਹੈ ਕਿ ਅਸਤਰ ਸ਼ਸਤਰ ਇਕੱਠੇ ਕਰਕੇ ਤਿਆਰ ਬਰ ਤਿਆਰ ਹੋ ਕੇ ਯੁੱਧ ਭੂਮੀ ਵੱਲ ਭੱਜੀ ਆ ਰਹੇ ਹਨ। ਉਹ ਜੂਝਣਾ ਚਾਹੁੰਦੇ ਹਨ ਰਣ ਮੈਦਾਨ ਦੇ ਵਿੱਚ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜੂਝ ਜੂਝ ਕੈ ਮਰੇ ਪਰਲੋਕ ਲੋਕ ਪਾਵਹੀਂ। ਲੜ ਲੜ ਕੇ ਮਰਦੇ ਹਨ, ਸ਼ਹੀਦ ਹੁੰਦੇ ਹਨ, ਦੇਹ ਨੂੰ ਤਿਆਗਦੇ ਹਨ ਅਤੇ ਫਿਰ ਸਾਧ ਸੰਗਤ ਜੀ ਪਰਲੋਕ ਕਹਿਣ ਤੋਂ ਭਾਵ ਕਿ ਸਵਰਗ ਦੇ ਵਿੱਚ ਨਿਵਾਸ ਪ੍ਰਾਪਤ ਕਰਦੇ ਹਨ। ਇਹ ਲੋਕ ਹੈ, ਇੱਕ ਪਰਲੋਕ ਹੈ। ਇਹ ਮ੍ਰਿਤੂ ਲੋਕ ਹੈ ਤੇ ਸਾਧ ਸੰਗਤ ਜੀ ਉਹ ਪਰਲੋਕ ਹੈ। ਇੱਥੇ ਜਨਮ ਮਰਨ ਦੇ ਬੰਧਨ ਹਨ। ਇੱਥੇ ਬਾਰ-ਬਾਰ ਜੋ ਜੋਤ ਹੈ ਉਹ ਜੰਮਦੀ ਹੈ, ਮਰਦੀ ਹੈ ਤੇ ਨਵੇਂ ਜਨਮ ਧਾਰਦੀ ਹੈ। ਪਰਲੋਕ ਦੇ ਵਿੱਚ ਜਨਮ ਮਰਨ ਤੋਂ ਮੁਕਤੀ ਮਿਲਦੀ ਹੈ, ਜਿਸ ਨੂੰ ਸਵਰਗ ਕਹਿੰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਧਾਏ ਧਾਏ ਕੈ ਹਠੀ ਅਘਾਏ ਘਾਏ ਝੇਲਹੀ। ਹਠੀਲੇ ਸੂਰਮੇ ਭੱਜ ਭੱਜ ਕੇ ਰੱਜ ਕੇ ਜ਼ਖਮ ਝੇਲਦੇ ਹਨ। ਫੱਟ ਖਾ ਕੇ ਸਾਧ ਸੰਗਤ ਜੀ ਜੋ ਯੋਧੇ ਸੂਰਮੇ ਹਨ, ਦੁਖੀ ਨਹੀਂ ਹੁੰਦੇ, ਥੱਕ ਕੇ ਨਹੀਂ ਬਹਿੰਦੇ, ਬਲਕਿ ਉਹ ਜ਼ਖਮ ਨੂੰ ਝੱਲਦੇ ਹਨ। ਉਹਨਾਂ ਦੇ ਵਿੱਚ ਇੰਨੀ ਸਹਿਣਸ਼ੀਲਤਾ ਹੈ ਕਿ ਉਹ ਫੱਟ ਖਾ ਕੇ ਵੀ ਭੱਜ ਭੱਜ ਕੇ ਜੰਗੇ ਮੈਦਾਨ ਦੇ ਵਿੱਚ ਜੂਝ ਰਹੇ ਹਨ, ਕਿਉਂਕਿ ਉਹ ਹਠੀਲੇ ਹਨ। ਉਹਨਾਂ ਨੇ ਪ੍ਰਣ ਕੀਤਾ ਹੈ, ਧਾਰਿਆ ਹੋਇਆ ਹੈ ਕਿ ਰਣ ਮੈਦਾਨ ਦੇ ਵਿੱਚੋਂ ਭੱਜਣਾ ਨਹੀਂ ਹੈ ਅਤੇ ਆਪਣੀ ਕੌਮ ਦੇ ਲਈ ਯੋਗਦਾਨ ਦੇਣਾ ਹੈ, ਧਰਮ ਦੇ ਲਈ ਸੱਚ ਵਾਸਤੇ ਲੜ ਮਰਨਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪਛੇਲ ਪਾਵ ਨਾ ਚੱਲੈ ਰੈਲ ਬੀਰ ਠੇਲਹੀ। ਪਿੱਛੇ ਨੂੰ ਪੈਰ ਨਹੀਂ ਧਰਦੇ, ਸਗੋਂ ਹਠੀ ਸੂਰਮੇ ਜੋ ਕਿ ਜਿੱਦ ਤੇ ਅੜੇ ਹਨ, ਜੋ ਕਿ ਜੋ ਕੌਲ ਕਰਾਰ ਕੀਤੇ ਨੇ ਉਸ ਨੂੰ ਨਿਭਾਉਣਾ ਜਾਣਦੇ ਹਨ। ਇਹੋ ਜਿਹੇ ਸੂਰਮੇ ਅੱਗੇ ਅੱਗੇ ਹੀ ਵਧਦੇ ਜਾਂਦੇ ਹਨ, ਵੈਰੀਆਂ ਦੇ ਦਲ ਨੂੰ ਦਲਮਲ ਕਰਦੇ ਜਾਂਦੇ ਹਨ, ਅੱਗੇ ਵਧਦੇ ਜਾਂਦੇ ਹਨ। ਮਹਾਰਾਜ ਅੱਗੇ ਕਹਿੰਦੇ ਹਨ ਕਿ ਕੋਪ ਓਪ ਦੈ ਸਭੇ ਸਰੋਖ ਸੂਰ ਧਾਏ ਹੈ। ਕ੍ਰੋਧ ਨੂੰ ਵਧਾ ਕੇ ਸਾਰੇ ਸੂਰਮੇ ਰੋਹ ਨਾਲ ਭਰੇ ਭੱਜੇ ਹੀ ਆਉਂਦੇ ਹਨ, ਵੀਰ ਰਸ ਦੇ ਵਿੱਚ ਭਰ ਕੇ ਭੱਜੇ ਆਉਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਧਾਏ ਧਾਏ ਜੂਝ ਹੈ ਹੈ ਅਰੂਜ ਜੂਝ ਜਾਏ ਹੈ। ਭੱਜ ਭੱਜ ਕੇ ਲੜਦੇ ਹਨ ਅਤੇ ਜੁੱਝ ਦੇ ਵਿੱਚ ਉਲਝ ਕੇ ਝੂ ਜੂਝਦੇ ਹਨ। ਕਹਿਣ ਤੋਂ ਭਾਵ ਹੈ ਕਿ ਉਹਨਾਂ ਦਾ ਜੋ ਧਿਆਨ ਹੈ ਜੰਗੇ ਮੈਦਾਨ ਦੇ ਵਿੱਚ ਹੈ ਅਤੇ ਜੂਝ ਕੇ ਹੀ ਮਰਨਾ ਪਸੰਦ ਕਰਦੇ ਹਨ, ਭੱਜ ਕੇ ਨਹੀਂ। ਛਾਤੀ ਤੇ ਵਾਰ ਖਾਣਾ ਚਾਹੁੰਦੇ ਹਨ, ਪਿੱਠ ਤੇ ਨਹੀਂ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸੋ ਅਸਤਰ ਸ਼ਸਤਰ ਮੇਲ ਕੈ ਪ੍ਰਹਾਰ ਆਨ ਡਾਰਹੀ। ਅਤੇ ਉਹ ਅਸਤਰਾਂ ਅਤੇ ਸ਼ਸਤਰਾਂ ਨੂੰ ਇਕੱਠਾ ਕਰਕੇ ਵਾਰ ਕਰਦੇ ਹਨ, ਆਪੋ ਆਪਣੇ ਅਸਤਰ ਸ਼ਸਤਰ ਸੰਭਾਲਦੇ ਹਨ, ਉਸ ਤੋਂ ਬਾਹਰ ਹੀ ਵਾਰ ਕਰਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਨਾ ਭਾਜ ਗਾਜ ਹੈ ਹਠੀ ਨਿਸੰਕ ਘਾਏ ਮਾਰਹੀ। ਹਠੀਲੇ ਯੋਧੇ ਭੱਜਦੇ ਨਹੀਂ ਹਨ, ਸਗੋਂ ਗੱਜਦੇ ਹਨ ਅਤੇ ਨਿਸੰਗ ਹੋ ਕੇ ਸੱਟਾਂ ਮਾਰਦੇ ਹਨ। ਬੇਝਿਜਕ ਹੋ ਕੇ, ਬੇਪਰਵਾਹ ਹੋ ਕੇ ਉਹ ਫੱਟ ਮਾਰਦੇ ਹਨ ਅਤੇ ਫੱਟ ਝੱਲਦੇ ਵੀ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ।
ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਵੀ ਸਾਧ ਸੰਗਤ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।